ਕੌਡੀ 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 ਕੌਡੀ।
ਦਿਓ ਤਾਂ ਪ੍ਰਭ ਬਾਠ ਵਾਲਾ ਇਸ ਵੇਲੇ ਇਸ ਵੇਲੇ ਗੱਭਰੂ ਕਹਿੰਦੇ ਪੈਣ ਦੇ ਵਾਧੇ ਕਰਦਾ ਹੈ ਮੇਰੇ ਵੀਡੀਓ। ਅਗਲੀ ਰੇਡ ਤੇ ਬੋਲ ਅਮਰੀਕ ਬਾਈ ਦੇ।
ਬਹੁਤ ਬਹੁਤ ਧੰਨਵਾਦ ਹੈ ਸੁਖਦੇਵ ਸਿੰਘ ਜੀ ਏਐਸਆਈ ਸਾਹਿਬ ਮੜਿਆਲੇ ਵਾਲੇ ਸਾਡੇ ਦਰਮਿਆਨ ਪੁੱਜੇ ਨੇ। ਧੰਨਵਾਦ ਹੈ ਸੁਖਦੇਵ ਸਿੰਘ ਏਐਸਆਈ ਸਾਹਿਬ। ਹਾਂ ਵੀ ਅਮਰੀਕ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਖੀਰਾ ਵਾਲੀਆ ਬੁਲਟ ਫੂਲੇ ਨੇ। ਉਹ ਬਾਈ ਤਾੜੀ ਬਾਹ ਬਣਦੀ ਆ, ਆਓ ਤਾੜੀਆਂ ਵੱਜਦੀਆਂ ਫਿਰ ਪਤਾ ਲੱਗਦਾ ਲੋਕਾਂ ਦੇ ਮਦ ਲੱਗੇ ਫਿਰ ਵਿਰੋਧੀਆਂ ਦੇ ਵਿਹੜੇ। ਇੱਕ ਕੰਨੀ ਦੇ ਕਹਿੰਦੇ ਜੋਧਾ ਸੁਰਖਪੁਰੀਆ, ਨਾਲ ਕਹਿੰਦੇ ਨੌਜਵਾਨ ਸੱਤੂ ਵਰਗੇ, ਇਹ ਗਿੰਨੀ ਵਰਗੇ, ਉਹ ਵੱਡੇ ਨਾਮ ਨੇ ਕਬੱਡੀ ਦੇ ਵਿੱਚ। ਅੱਜ ਕਹਿੰਦੇ ਮੇ ਪਿੰਡ ਦੀ ਧਰਤੀ ਹੈ, ਬਹੁਤ ਵੱਡਾ ਮੇਲਾ ਚੱਲਦਾ, ਬਾਬਾ ਖਜਾਨ ਸਿੰਘ ਜੀ ਦੀ ਮਿਹਰ ਹੈ। ਆ ਭਜਾ ਭਜਾ ਕੇ ਕਹਿੰਦੇ ਲੱਕ ਫੜਦਾ। ਇਹ ਅਕੈਡਮੀਆਂ ਦਾ ਪਹਿਲਾ ਮੈਚ ਹੈ, ਅੱਗੇ ਅੱਗੇ ਵੇਖੀ ਚੱਲੋ ਬਣਦਾ ਕੀ ਹੈ, ਅੱਗੇ ਅੱਗੇ ਦੇਖਿਓ ਬਣਦਾ ਕੀ ਹੈ ਕਿ
ਐਨ ਕਦੇ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੈ ਮੇਰੇ ਮਿੱਤਰੋ। ਇੱਕ ਪਾਸੇ ਦੀਸ਼ਾ ਚੱਕ ਦੇਸਰਾਜ ਵਾਲਾ, ਨਾਲ ਸ਼ੂਸ਼ਕ ਪਿੰਡਾ ਫੁੱਲੇ ਦਾ, ਲੱਲੀਆਂ ਵਾਲਾ ਬਿੱਲੀ ਵੀ ਹੈ। ਆ ਕਹਿੰਦੇ ਕੈਨੇਡਾ ਕੱਪ ਦਾ ਬੈਸਟ। ਲਓ ਮੁਕਾਬਲਾ ਸਿਰੇ ਦਾ, ਟੱਕਰ ਸਿਰੇ ਦੀ। ਓਏ ਭੱਜ ਓਏ ਭੱਜ ਓਏ ਭੱਜ ਓਏ, ਇੱਧਰ ਕਹਿੰਦੇ ਬੱਲੇ ਬੱਲੇ
ਬੱਲੇ ਬੱਲੇ ਹੋ ਗਈ ਹੈ।
ਪਰ ਕਰਨ ਮੱਖਣ ਸਿੰਘ ਜੀ ਸੰਧੂ।
ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਹਿੰਦੇ ਮਨ ਸਿੰਘ ਬੁਲਟ ਇਸ ਵੇਲੇ ਇਧਰ ਫੂਲੇ ਨੇ ਫੇਰ ਗੱਡਾ ਡਈਆਂ ਦੇ ਕਰ ਦਿੱਤਾ। ਉਹ ਵੱਡੇ ਬੱਲਖੀਏ ਲੈ ਕਰ ਗੱਲ ਬੁਲਟ ਦੀ ਹੁਣ।
ਲਾ ਬੁਲਟ ਇਸ ਵੇਲੇ ਖੀਰਾਂ ਵਾਲੀ ਆ, ਪੈਂਦੀ ਰੇਡ ਤੇ ਦੂਜੇ ਪਾਸੇ ਸੋਹਣੀ ਫੱਕਰ ਝੰਡੇ ਵਾਲਾ। ਬੁਲਟ ਤੇ ਸੋਹਣੀ, ਉਹ ਭੰਗੜੇ ਪੈ ਗਏ ਮੇਰੇ ਮਿੱਤਰੋ। ਇੱਕ ਪਾਸੇ ਬੁਲਟ ਨਾਲ ਸੋਹਣੀ ਹੈ, ਮੁਕਾਬਲਾ ਸਖਤ ਹੈ। ਓਏ ਮੇਰੇ ਮਾਲਿਓ ਕੀ ਹਾਲ ਚਾਲ ਹੈ? ਆਓ ਬੱਲੇ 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 ਬੱਲੇ।
ਦੁੱਧ ਕਹਿੰਦੇ ਉਹ ਮਿੱਪਰਾਂ ਦੇ ਕੱਪ ਦੇ ਉੱਤੇ ਅੱਜ ਵੇਖ ਲਲਕਰੇ ਪੈਂਦੇ। ਪੰਡਾਲ ਬੇਟ ਪਿੰਡ ਹੈ ਬੁਲਟ ਦਾ। ਇਹਦੇ ਦਾਦੇ ਪੜਦਾਦੇ ਉੱਠ ਕੇ ਉੱਚਾ ਬੇਟ ਪਿੰਡ ਦੇ ਵਿੱਚ ਆ ਗਏ। ਉੱਚਾ ਬੇਟ ਤੋਂ ਕਹਿੰਦੇ ਖੀਰਾਂ ਵਾਲੀਆਂ ਸਾਂਝਾਂ ਪੈ ਗਈਆਂ। ਆ ਕਹਿੰਦੇ ਉਹ ਤੀਜਾ ਜੱਫਾ ਲੱਗਣ ਜਾ ਰਿਹਾ ਉਹ ਖੀਰਾਂ ਵਾਲੀਆਂ, ਪਰ ਨੰਬਰ
ਬੁਲਟ ਜੋੜਦਾ ਆਇਆ ਮੇਰੇ ਵੀਡੀਓ। ਬੁਲਟ ਖੀਰਾਂ ਵਾਲੀਆ, ਵੀਰ ਕਰੀਸ਼ੇ ਵਾਲਾ ਕਹਿੰਦੇ ਕੋਨੀਆਂ ਦੇ ਟਾਪਰ ਨੇ, ਆ ਵੀ ਕਹਿੰਦੇ ਦੁਨੀਆ ਦਾ ਟਾਪਰ। ਲਓ ਕਹਿੰਦੇ ਕੈਨੇਡਾ ਵਰਲਡ ਕੱਪ ਦਾ ਬੈਸਟ ਖੀਰਾਂ ਵਾਲੀਆ ਬੁਲਟ, ਖੀਰਾਂ ਵਾਲੀਆ ਬੁਲਟ ਚਾਰ ਨੇ। ਐਨ ਕਹਿੰਦੇ ਬਿੱਲੀ ਲੱਲੀਆਂ ਵਾਲਾ ਮੇਰੇ ਮਿੱਤਰੋ। ਓਏ ਬੱਲੇ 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 ਬੱਲੇ
ਬੱਲੇ ਬੱਲੇ, ਬੁਲਟ ਫੇਰ ਫੜ ਲਿਆ। ਇਧਰ ਕਹਿੰਦੇ ਤਾੜੀ ਤੇ ਤਾੜੀ ਵੱਜਦੀ ਹੈ, ਆਓ ਤਾੜੀ ਤੇ ਤਾੜੀ।
ਲੈ ਜਾ ਦੋ ਜੱਫਿਆਂ ਦਾ ਤੈਨੂੰ ਦਸ ਹਜ਼ਾਰ ਦੇ ਦੇਣਾ। ਤਿੰਦਾ ਕਹਿੰਦਾ, ਤਿੰਦਾ ਯੂਕੇ, ਪੀਟਾ ਯੂਕੇ, ਸੁੱਖਾ ਕੈਨੇਡਾ, ਰਾਜਾ ਕੈਨੇਡਾ, ਇੰਦਰਪਾਲ ਆ ਕੇ ਦਸ ਹਜ਼ਾਰ ਲੈ ਜਾਓ ਜੀ ਫੂਲੇ ਦੇ ਦੋ ਜੱਫਿਆਂ ਦਾ।
ਲਓ ਸਾਹਮਣੇ ਇਧਰਲੇ ਪਾਸੇ ਕਿ ਕੰਮ ਕਰ ਦੱਸ ਤੇਰਾ ਕੀ ਹੈ ਚੋਬਰਾ, ਹੱਲਾ ਵੱਧ ਆਇਆ ਖੇਡ ਦੇ ਮੈਦਾਨ ਦੇ ਵਿੱਚ। ਮਹਿਮੰਦ ਵਾਲੀਆ ਦੇਖ ਖੇਡ ਕੇ, ਦੇਖ ਖੇਡ ਕੇ, ਆਹ ਮੁੰਡਾ ਕਹਿੰਦੇ ਜੋੜ ਜੋੜ ਰੇਡਾ ਪਾਉਂਦਾ, ਆਹ ਮੁੰਡਾ ਕਹਿੰਦੇ ਜੋੜ ਜੋੜ ਰੇਡਾ ਪਾਉਂਦਾ, ਆਹ ਮੁੰਡਾ ਕਹਿੰਦੇ ਉਹ ਬੱਲੇ ਬੱਲੇ ਹੋ ਗਈ ਅਮਰੀਕ।
ਬੱਲੇ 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 ਹੋ ਗਈ ਆ ਸੁਰਖਪੁਰੀਆ ਯੋਧਾ। ਮੇਲਾ ਬਹੁਤ ਤੇ ਖੜੇ ਆ ਪ੍ਰਬੰਧਕ ਕਹਿੰਦੇ ਵੀ ਇਹਨਾਂ ਨੂੰ ਆਪਾਂ ਬੇਨਤੀ ਕਰਕੇ ਵੇਖ ਲਈਏ ਵੀ ਬੇਨਤੀ ਜਿਹੜੇ ਵੀਰ ਸਟੇਜ ਦੇ ਮੂਹਰੇ ਖੜ ਗਏ ਆ, ਹੱਥ ਬੰਨ ਕੇ ਬੇਨਤੀ ਆ, ਬਹਿ ਜਾਓ ਵੀਰ ਬਣ ਕੇ ਸਟੇਜ ਤੇ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਦੇਖਣ ਦੀ ਏ। ਇਹ ਪਰ ਕਹਿੰਦੇ ਮਹਿਮਾ ਦੇ ਮੇਲੇ 'ਤੇ ਉਹ ਰਵੀ ਨੇ ਰਵੀ ਨੇ ਰਵੀ ਨੇ ਰਵੀ ਨੇ ਉਹ ਰਵੀ ਨੇ
ਉਹ ਰਵੀ ਨੇ ਬੁਲਟ ਫੜ ਲਿਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।